ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ ਵਾ। ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਭਾਜੀ।
ਅੱਜ ਚੰਗੀਆਂ ਮੱਝਾਂ ਵੱਡੀਆਂ ਲੱਭ ਕੇ ਲਿਆਂਦੀਆਂ ਜੀ।
ਹਾਂ, ਮੱਝਾਂ ਭਾਜੀ ਚੰਗੀਆਂ ਤੇ ਤੁਸੀਂ ਕੰਮ ਲੇਟ ਹੀ ਕਰਤਾ ਅੱਜ।
ਅੱਜ ਤੁਹਾਨੂੰ ਦੱਸਿਆ ਥੋੜੀ ਪ੍ਰੋਬਲਮ ਆ ਗਈ ਸੀ ਰਸਤੇ 'ਚ।
ਆਇਆ ਠੀਕ ਆ।
ਚਲੋ ਕਈ ਵਾਰੀ ਵਾਧੇ ਘਾਟੇ ਹੋ ਜਾਂਦੇ ਆ।
ਹਾਂਜੀ, ਹੋ ਜਾਂਦੇ ਭਾਜੀ ਵਾਧੇ ਘਾਟੇ।
ਤੇ ਨਹੀਂ ਨਹੀਂ, ਚੇਤਾ ਨਹੀਂ ਭੁੱਲਦਾ।
ਮੈਂ ਤਾਂ ਭਾਜੀ ਨੂੰ ਚੇਤਾ ਭੁੱਲ ਗਿਆ ਜਿਹੜਾ। ਠੀਕ ਹੈ, ਠੀਕ ਹੈ।
ਬਾਕੀ ਤੁਸੀਂ ਫੋਨ ਬੰਦ ਕਰ ਲੈਂਦੇ ਜੇ, ਫੋਨ ਚਾਲੂ ਰੱਖਿਆ ਕਰੋ।
ਫੋਨ ਭਾਜੀ ਬੰਦ ਹੋ ਜਾਂਦਾ।
ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੀ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
97819 84725 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਫੋਨ ਭਾਜੀ ਬੰਦ ਪਤਾ ਕੀ ਹੁੰਦਾ ਜੀ?
ਹਾਂਜੀ।
ਤੁਸੀਂ ਇੰਸਟਾ ਤੇ ਵੀ ਹੁਣ ਪਾ ਆਂਦੇ ਜੀ ਸਾਡੇ।
ਹਾਂਜੀ।
ਇੰਸਟਾ ਤੇ ਭਾਜੀ ਪੂਰਾ ਮੰਨ ਲਓ ਪਿਆਰ ਦੇਣ ਡਿਆ ਵੀਰ ਭਰਾ, ਤੇ ਮੰਨ ਲਓ YouTube ਤੇ ਪੂਰਾ ਮਿਲਣ ਡਿਆ ਜੀ।
ਅੱਛਾ।
ਕਈਆਂ ਵੀਰਾਂ ਦੇ ਚੁੱਕੇ ਵੀ ਨਹੀਂ ਜਾਂਦੇ ਫੋਨ, ਜ਼ਿਆਦੇ ਆਉਂਦੇ ਫੋਨ ਦਾ ਜੀ ਲੋ ਹੋ ਜਾਂਦਾ ਜੀ।
ਫੋਨ ਫਿਰ ਜ਼ਿਆਦਾ ਆਉਣ ਲੱਗ ਪੈਂਦੇ ਤੇ ਫਿਰ ਫੋਨ ਲੋ ਹੋ ਜਾਂਦਾ। ਕਈ ਵਾਰੀ ਬਾਹਰ ਅੰਦਰ ਬੰਦਾ ਗਿਆ ਹੁੰਦਾ ਦੂਰ ਨੇੜੇ ਤੇ ਫਿਰ ਕਈ ਵਾਰੀ ਖਤਮ ਹੋ ਜਾਂਦਾ ਫੋਨ।
ਹਾਂ, ਡੈਡ ਹੋ ਜਾਂਦਾ। ਹਾਂਜੀ ਹਾਂਜੀ। ਹਾਂ, ਖਤਮ ਹੋ ਜਾਂਦਾ ਚਾਰਜ ਭਾਜੀ।
ਚਲੋ।
ਇੱਥੋਂ ਕਰੀਏ ਭਾਈ ਝੋਟੀ ਤੋਂ ਸ਼ੁਰੂਆਤ।
ਅੱਛਾ, ਪਹਿਲਾਂ ਇਹ ਦਿਖਾਉਣੀ ਹੈ।
ਲੋਹੀ ਝੋਟੀ ਭਾਜੀ ਵੇਖੋ,
ਅੱਛਾ।
ਲੋਹੀ ਝੋਟੀ ਪਿਓਰ ਭਾਜੀ, ਦੂਜਾ ਸੂਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਸੂਈ ਆ?
ਇਹਨੂੰ ਭਾਜੀ 8 8ਵਾਂ 9ਵਾਂ ਦਿਨ ਜੀ।
ਮਗਰ ਵੀ ਇਹਦੇ ਕੱਟਾ ਲੋਹਾ ਨਾ?
ਮਗਰ ਕੱਟਾ ਲੋਹਾ, ਲੋਹਾ ਲਾ ਲੇ, ਬੂਰਾ ਲਾ ਲੇ, ਵੇਖ ਲਓ।
ਅੱਛਾ।
ਹਾਂਜੀ ਹਾਂਜੀ। ਆਹ ਕੱਟਾ ਜੀ।
ਠੀਕ ਹੈ।
ਭਾਜੀ ਉਤਰਾ ਲੋਹਾ ਹੈ ਨਾ, 8 9ਵਾਂ ਦਿਨ ਸਿਰਫ ਝੋਟੀ ਸੂਈ ਆ।
ਠੀਕ ਹੈ।
ਥੱਲੇ ਵਿਖਾਓ ਝੋਟੀ ਕਿੱਡੀ ਸਾਫ ਆ। ਇਧਰ ਥਣ ਬਹਾਨਾ ਵਿਖਾਓ ਕੱਟੀ ਦਾ।
ਥੱਲਿਆਂ ਸਫਾਈ ਆ।
ਭਾਜੀ 11 ਵਜੇ 12 ਜੀ।
ਅੱਛਾ।
ਮੰਨ ਲਓ ਕੋਈ ਭਾਵੇਂ ਦੁੱਧ ਲਾ ਲੇ ਤੇ ਭਾਵੇਂ ਬੌਲਾ ਲਾ ਲੇ।
ਅੱਛਾ।
ਹਾਂਜੀ, 8 ਤੋਂ 9 ਦਿਨਾਂ ਦੀ ਕੱਟੀ ਸੂਈ ਆ।
ਅੱਛਾ।
ਹਾਂਜੀ ਹਾਂਜੀ। ਥਣ ਬਹਾਨਾ ਬੜਾ ਟੌਪ ਦਾ ਲੱਗਾ। ਬਾਕੀ ਆਪਾਂ ਬੱਚਾ ਲਾ ਕੇ ਇਹਨੂੰ ਵਿਖਾ ਦਿੰਨੇ ਆ।
ਚਲੋ ਲਾ ਹੀ ਲਓ ਬੱਚਾ ਪਹਿਲਾਂ, ਫੇਰ ਹੀ ਤੋਰਦੇ।
ਇਹਨੂੰ ਲਾ ਦਈਏ ਭਾਜੀ। ਆ ਥਣ ਭਾਜੀ ਇੱਕ ਵਾਰੀ ਚੰਗੀ ਤਰ੍ਹਾਂ ਵਿਖਾ ਦਿਓ, ਕੋਈ ਪਸਮਾ ਨਹੀਂ ਲੱਗਾ ਕੱਟੀ ਨੂੰ।
ਠੀਕ ਹੈ।
ਹਾਂਜੀ।
ਇੱਕ ਵਾਰੀ ਆ ਪਹਿਲਾਂ ਥਣ ਦੇਖ ਸਕਦੇ ਜੀ।
ਵੇਖੋ ਭਾਜੀ ਹੁਣੇ ਕੱਟੀ ਥਣ ਕੱਢਦੀ ਕਿਤਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਬੱਚਾ ਜਿਹੜਾ ਛੱਡਤਾ ਆ। ਪਸਮ ਗਈ ਜੀ? ਬੰਨੋ ਵੀਰ ਜੀ ਫਿਰ ਇਹਨੂੰ।
ਲਓ ਜੀ
ਹਾਂ, ਦੇਖ ਸਕਦੇ ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰ ਜਾਂਦੀ ਹੈ।
ਭਾਜੀ, ਸਿੱਧੀ ਧਾਰ ਕੱਟੀ ਦੀ।
ਠੀਕ ਹੈ ਜੀ।
ਹਾਂ, ਵੇਖੋ ਧਾਰ।
ਭਾਜੀ ਚਵਾ ਦਾ ਡੰਗਰ ਨਹੀਂ ਮੈਂ ਗਲਤ ਕਦੀ ਲਿਆ, ਡੰਗਰ ਹੀ ਚਵਾ ਦਾ ਹੁੰਦਾ।
ਠੀਕ ਹੈ,
ਇੱਧਰ ਦੇਖੋ, ਐ ਕਿਤੇ ਥਣ ਕਿਤੇ ਘੋਰੇ ਚਾਰੀ ਤੋਰ ਗਏ।
ਤੋਰੋ ਫਿਰ। ਉਸ ਤਰ੍ਹਾਂ ਦੁੱਧ ਕਿੰਨਾ ਕੁ ਭਰੀ ਜਾਊਗੀ?
ਦੁੱਧ ਭਾਜੀ ਪਹਿਲੇ ਸੂਏ ਉਹ ਘਰ ਵਾਲਾ ਵੀਰਾਂ ਦਾ ਮੈਂ 13 ਕਿਲੋ ਦੇ ਥੱਲੇ ਚੋਇਆ ਹੈ।
ਹਾਂਜੀ।
ਐਰ ਕੀ ਭਾਜੀ ਕਿਲੋ ਵੱਧ ਹੀ ਜਾਊਗੀ, 14 ਚਵਾਜੇ ਅਗਲੇ ਦੀ ਸੇਵਾ ਹੈ।
ਅੱਛਾ,
ਹਾਂ, 14 ਤਾਂ ਪਲੱਸ ਵਾਲੀ ਝੋਟੀ ਆ ਉਸ ਤਰ੍ਹਾਂ ਦੇ, ਤੇ ਲੋਹੀ ਝੋਟੀ ਆ, ਦੂਜੇ ਸੂਏ ਆ, ਤੇ ਵੇਖ ਲਓ ਕਿੱਡੀ ਰਾਜੀ ਜੁਗੁੰਦੀ ਬੜੀ ਕਿੰਨੀ ਆ ਪੂਰੀ ਭਾਜੀ, ਗੱਟਕਰ ਵੀਰ ਤੋਂ ਆ ਰਾਜੀ ਗਲੀ ਸੀ।
ਠੀਕ ਆ। ਬਾਕੀ ਇਹ ਆ ਵੀ ਨਿੱਗਰ ਝੋਟੀ ਆ।
ਬਾਹਰ ਤੋਰ ਦੇ।
ਤੋਰ ਦੋ ਚਲੋ। ਆ ਦੇਖ ਸਕਦੇ ਜੀ। ਆ ਜਾ ਲੈ ਆਵੇ ਜੀ।
ਬਹੁਤ ਝੋਟੀ ਸਾਫ ਹੈ ਵੀਰ, ਆਪਣੀ ਦੀ ਗੱਲ ਹੀ ਨਹੀਂ ਚਾਚਾ।
ਬਾਕੀ ਇਹ ਆ ਵੀ ਹੈਗੀ ਨਿੱਗਰ ਹਵਾਨੇ ਦੀ ਆ, ਬਹੁਤੀ ਫਿਰ ਡਿਮਾਂਡ ਹੁੰਦੀ ਆ ਇਹੋ ਜਿਹੇ ਹਵਾਨੇ ਦੀ।
ਲਓ ਭਾਜੀ,
ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਫਿਰ।
ਇਸ ਤਰ੍ਹਾਂ ਹੀ ਬਹਿ ਜਾਓ, ਇਸ ਤਰ੍ਹਾਂ ਹੀ ਲੰਘ ਜਾਓ, ਥੱਲੇ ਦੀ ਲੰਘੀ ਜਾਓ। ਇੱਧਰ ਦੇਖੋ, ਕੋਈ ਪਰਵਾਹ ਨਹੀਂ ਕੱਟੀ ਨੂੰ ਤੇ।
ਅੱਛਾ, ਠੀਕ ਆ।
ਹਾਂ, ਇੱਧਰ ਦੇਖੋ ਚੱਡਾ ਕੱਟੀ ਦਾ। ਦੁੱਧ ਭਾਜੀ 12 ਕਿਲੋ ਹੀ ਹੋਊਗਾ, ਮੈਂ ਕਿਲੋ ਘੱਟ ਦੱਸਦਾ ਜੇ, ਅਸੀਂ 11 ਨਾ ਦਵਾਂਗੇ, ਭਾਵੇਂ ਕੋਈ ਦੁੱਧ ਲਾ ਲੇ ਭਾਵੇਂ ਬੌਲਾ ਲਾ ਲੇ, 13-14 ਕਿਲੋ ਵਾਲੀ ਝੋਟੀ ਆ।
ਅੱਛਾ, ਠੀਕ। ਤੇ ਮੁੱਲ ਇਹਦਾ?
ਮੁੱਲ ਭਾਜੀ ਇਹ ਝੋਟੀ ਦੇ ਵੇਚਣ ਨੂੰ ਭਾਵੇਂ 1.8 ਦੀ ਵੇਚ ਦਈਏ, 7 ਦੀ ਵੇਚ ਦਈਏ, ਪਰ ਨਿਗਾਹ ਜਿਹਾ ਕਰ ਦੇਣਾ ਅੱਜ।
ਅੱਛਾ, ਕਿੰਨਾ?
ਲੱਖ ਚ ਛੱਡ ਦਈਏ 2000,
ਪੰਜ ਛੱਡ ਦੋ ਲੱਖ ਚੋਂ।
ਪੰਜ ਛੱਡ ਦਈਏ, ਪੰਜ ਭਾਜੀ 90 ਚੋਂ ਵੀ 1000 2000 ਛੱਡ ਦਈਏ।
ਹਾਂਜੀ। ਅੱਛਾ।
ਹਾਂ ਨਾ, 88,000 ਦੀ ਝੋਟੀ ਦੇਣੀ ਆ।
ਅੱਛਾ, 88,000 ਦੀ।
88,000 ਦੀ ਜੇ ਵੀਰ ਨੂੰ ਚੰਗੀ ਲੱਗਦੀ ਉਹ ਮੇਰਾ ਵੀਰ ਫੋਨ ਲਾਵੇ।
ਅੱਛਾ।
88,000 ਦੀ ਕੱਟੀ ਦੇਣੀ ਜੇ, ਮੁੱਲ ਨਹੀਂ ਜਿਹਦਾ 88,000 ਕੀਤਾ।
ਅੱਛਾ,
ਹਾਂਜੀ ਹਾਂਜੀ, 88 ਭਾਜੀ ਡੰਗਰ ਭਾਣਾ ਲਿਆ ਹੋਵੇ ਤੇ ਭਾਣਾ ਪਾ ਛੱਡੀਦਾ ਹੈ।
ਠੀਕ ਆ।
ਕੱਟੀਆਂ ਵੇਖੋ ਕਿੱਥੇ ਚੱਡਾ ਲੱਗਾ ਕੱਟੀਆਂ ਇਦਾਂ ਦੀਆਂ।
ਬਾਕੀ ਸੋਹਣੀ ਝੋਟੀ ਫੱਬਦੀ ਆ।
ਭਾਜੀ ਮੈਂ 1.8, 9 ਦੀ ਵੇਚ ਸਕਦਾ ਏ, 95 ਦੀ, ਲੱਖ ਦੀ ਵੇਚ ਸਕਦਾ ਜੀ, ਪਰ 88,000 ਦੇ ਵਿੱਚੋਂ ਛੋਟ ਛੱਪਾ ਥੋੜਾ ਬਹੁਤਾ ਆਪਣੀ ਮਰਜ਼ੀ ਨਾਲ ਹੋਊਗਾ।
ਹਾਂਜੀ ਹਾਂਜੀ। ਠੀਕ ਆ।
ਹਾਂ, ਕੋਈ 100-200 ਰੁਪਈਆ ਮਾਨਤਾਨ ਹੋਣਾ ਜੇ, ਮਗਰ ਕੱਟਾ ਜੇ।
ਠੀਕ ਹੈ ਜੀ। ਚਲੋ ਬੰਦ ਫਿਰ ਇਹਨੂੰ।
ਹਾਂਜੀ ਹਾਂਜੀ,
ਹੁਣ ਆ ਮੱਝ ਤੁਹਾਨੂੰ ਦਿਖਾਉਣੀ ਆ, ਚੰਗੇ ਵੱਡੇ ਕੱਦ ਕਾਠ 'ਚ ਆ, ਕੱਦ ਕਾਠ ਪੱਖੋਂ ਚੰਗੀ ਜਵਾਨ ਆ।
ਇਹ ਤੇ ਭਾਜੀ ਪਿਛਲੇ ਸੂਏ ਬੰਦਾ ਲਿਆ ਜੀਨ ਦੇ ਵਿੱਚੋਂ, ਪਿਛਲੇ ਸੂਏ ਆ ਕਿ ਤੀਜਾ ਸੂਆ ਸੂਈ ਆ, ਤੇ ਵੇਖੋ ਕਿਤੇ ਕਿਸ ਤਰ੍ਹਾਂ ਦੀ ਮਹੀਂ ਆ, ਥਣ ਹਵਾਨਾ ਵਿਖਾਓ ਮਹੀਂ ਦਾ ਕਿਸ ਤਰ੍ਹਾਂ ਦਾ।
ਅੱਛਾ। ਅੱਛਾ। ਹਾਂ ਦੇਖ ਸਕਦੇ ਥਣ ਇਹਦੇ ਚੰਗੇ ਗੈਪ ਤੇ, ਤੇ ਮਿਲਕ ਵੈਨ ਚੰਗੀ ਮੋਟੀ ਗਾਵਾਂ ਵਰਗੋਂ ਲੱਗੀ ਆ।
ਮਗਰ ਭਾਜੀ ਇਹਦਾ ਕੱਟਾ ਜੇ ਆ ਜੇ।
ਇਹਦਾ ਵੀ ਕਹਿੰਦੇ ਵੀ ਚਵਾ ਦਿਖਾਈ ਦਈਏ। ਤੇ ਉਸ ਤਰ੍ਹਾਂ ਵੀਰ ਜੀ ਇਹਦੇ ਕੋਲ ਕਿੰਨਾ ਦੁੱਧ ਤਿਆਰ?
ਦੁੱਧ ਭਾਜੀ ਇਹਦੇ ਕੋਲ 9 ਹੋਊਗਾ, ਪੱਕਾ 9 ਕਿਲੋ ਹੋਊਗਾ, 8.5 ਤੋਂ ਬਾਹਰ ਹੀ ਭਾਜੀ 8 ਕਰਕੇ ਦਵਾਂਗੇ।
ਅੱਛਾ। ਤੇ ਬਾਕੀ ਜਦੋਂ ਇਹ ਤਾਜ਼ੀ ਸੂਈ ਹੋਣੀ ਉਦੋਂ ਤੇ ਇਹਨੇ ਦੁੱਧ ਚੰਗਾ ਕੱਢਿਆ ਨਾ।
ਹਾਂ ਭਾਜੀ ਅਜੇ ਵੀ ਚਲੋ ਤਾਜ਼ੀ ਆ, ਮਹੀਨੇ ਡੇਢ ਮਹੀਨੇ ਦਾ ਕੱਟਾ ਜੀ।
ਹਾਂਜੀ।
ਹਾਂ, ਕਿਸੇ ਵੀਰ ਨੇ ਨਾ ਮਤਲਬ ਕਦਰ ਨਹੀਂ ਪਾਈ, ਸਾਂਭੀ ਨਹੀਂ ਆ। ਹਾਂ, ਤੇ ਕਿਤੇ ਚਵਾ ਚੂ ਜਿਹੜਾ ਇੱਥੇ ਭਾਜੀ ਆ ਕੇ ਚੋਲੂ ਨਾ, ਉਹਨੂੰ ਭਾਜੀ ਸੌਦੇ ਦੇ ਵਿੱਚੋਂ 1000 ਰੁਪਏ ਛੱਡ ਦਾਂਗੇ।
ਹਾਂਜੀ ਹਾਂਜੀ। ਹਾਂਜੀ। ਅੱਛਾ,
9 ਕਿਲੋ ਦੁੱਧ ਹੋਊ ਝੋਟੀ ਕੋ ਤੇ ਜੇ ਸੂਏ ਜੇ।
ਠੀਕ ਆ। ਤੇ ਬਾਕੀ ਇਹ ਆ ਵੀ ਜਿੱਡੀ ਮੱਝ ਆ ਓਡੀ ਪੂਰੀ ਨਹੀਂ ਸਾਂਭੀ,
ਮੈਂ ਨਾ ਭਾਜੀ ਪੂਰੀ ਵੇਖ ਲਓ ਕਿਤੇ ਕੱਦ ਵਜਨ ਵਾਲੀ ਪੂਰੀ ਮੈਂ ਆ। ਹਾਂ
ਪੂਰੇ ਕੱਦ ਕਾਠ 'ਚ ਆ ਜਿਹੜੀ।
ਪਸਮ ਗਈ ਆ ਜਿਹੜੀ,
ਪਸਮ ਦੀ ਆਉਂਦੀ ਬਸ।
ਬਾਕੀ ਸ਼ਾਂਤ ਜਿਹੇ ਸੁਭਾਅ ਦੀ ਆ ਮੱਝ ਇਹ ਵੀ।
ਲੈ।
ਹਾਂ, ਦੇਖ ਸਕਦੇ ਜੀ ਥਣ ਦੇ ਕਰੀ ਲਾਗੇ ਤਾਂ।
ਵੇਖੋ ਭਾਜੀ ਥਣ। ਦੁੱਧ ਭਾਜੀ ਭਾਵੇਂ 10 ਕਿਲੋ ਹੀ ਕਹਿ ਦਈਏ, ਉਹ ਕੰਮ ਨਹੀਂ ਕਰੀਦਾ।
ਹਾਂਜੀ।
ਹੋਊ 9, ਇੱਥੇ 9 ਕਿਲੋ ਚਵਾ ਦਾਂਗੇ ਕਿਸੇ ਵੀਰ ਆ ਕੇ। ਵੇਖੋ ਚਵਾ ਲੱਗਾ ਕੱਟੀ ਨੂੰ।
ਅਗਲੇ ਥਣਾਂ ਦਾ ਦਿਖਾ ਦੇ ਚਵਾ। ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਚਵਾ ਆ।
ਭਾਜੀ ਚਵਾ ਤੇ ਬੜਾ ਵਧੀਆ ਜੀ।
ਚਲੋ ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ।
ਭਾਜੀ ਦਿਹਾੜੀ ਸਾਂਭੀ ਗਈ ਨਾ, ਤੇ ਮੈਂ ਥੱਲੇ ਭਾਵੇਂ 13-14 ਕਿਲੋ ਦੁੱਧ ਕਰਦਾ।
ਹਾਂਜੀ। ਅੱਛਾ।
ਕਿਉਂਕਿ ਦੁੱਧ ਹੋਣਾ ਚਵਾ ਦੇ ਸਿਰ ਤੇ, ਚਾਰੂ ਬੜੀ ਮਹੀਂ।
ਅੱਛਾ।
ਵੀਰਾਂ ਭਰਾਵਾਂ ਨੇ ਭਾਜੀ ਇਹਦੀ ਸੇਵਾ ਨਹੀਂ ਕੀਤੀ।
ਹਾਂਜੀ।
ਪਿਛਲੇ ਸੂਏ ਉਹ ਆਂਦਾ ਵੀ ਮੈਂ 15-16 ਕਿਲੋ ਦੁੱਧ ਚੋਂਦਾ ਰਿਹਾ ਥੱਲੇ। ਤੇ ਭਾਜੀ ਕਿਤੇ ਕਿੰਨੇ ਕੁ ਚਿਰ ਦਾ ਬੱਚਾ ਹੋ ਗਿਆ ਜੀ।
ਅੱਛਾ। ਹਾਂਜੀ।
ਛੋਟਾ ਜਿਹਾ ਕੱਟਾ ਭਾਜੀ।
ਠੀਕ ਹੈ।
ਤੇ ਬਾਕੀ ਥਣ ਥੁਣ ਵਿਖਾਓ ਕਿਦਾਂ ਦੇ ਲੱਗੇ ਇਹਨੂੰ।
ਤੋਰਦਾ ਫਿਰ।
ਤੋਰ ਵਿਖਾਉਂਦੇ ਆਪਾਂ ਇਹਨੂੰ। ਹੁਣ ਭਾਜੀ ਦੁੱਧ 10 ਕਿਲੋ ਦਾ ਵਿਖਾਵਾ ਹੋਊਗਾ, 9 ਕਰਕੇ ਦੇਣੀ ਹੈ।
ਠੀਕ ਹੈ।
ਹਾਂਜੀ, ਕਾਲੀ ਬੰਬ ਕੱਦ ਕਾਠ ਦੀ ਮਹੀਂ ਆ।
ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਹੈ, ਪੂਰੀ ਭਾਰੀ ਆ ਮੱਝ ਜਿਹੜੀ।
ਦੁੱਧ ਵਾਲੀ ਮਹੀਂ ਆ, ਦੁੱਧ ਵਾਲੀ। ਤੋਰਾ ਤਾਰਾ ਵੇਖੋ ਕਿੱਡਾ ਇਹਦਾ।
ਇਹ ਆ ਵੀ ਛੋਟੇ ਹਾਥੀ 'ਚ ਮਹਾ ਕੱਲੀ ਪੂਰੀ ਆਊਗੀ।
ਭਾਜੀ ਛੋਟੇ ਹਾਥੀ ਦੂਜੇ ਜਾਊਗੀ ਗੱਡੀ ਬਲੈਰੋ ਜੀ। ਇਧਰੋਂ ਫੜੋ।
ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਭਾਜੀ ਅੱਜ ਇਹਦਾ ਮੁੱਲ ਕਰਦੇ ਆਪਾਂ 80,000 ਰੁਪਈਆ।
ਅੱਛਾ।
ਤੇ ਜੇ 2 ਦਿਨ ਸਾਂਭ ਲਈ, ਫਿਰ ਵੇਚਣੀ 80 ਦੀ ਆ।
ਹਾਂਜੀ। ਅੱਛਾ।
ਕੋਈ 5-4 ਦਿਨ ਸਾਂਭੀ ਗਿਆ, ਸਾਨੂੰ ਪਤਾ ਨਾ ਇਹਦਾ ਮੱਝ ਦਾ।
ਅੱਛਾ।
ਤੇ ਹੁਣ ਮੁੱਲ ਇਹਦਾ 80,000, ਜੇ 75,000 ਦੀ ਮਹੀਂ ਦੇ ਦਈਏ।
2000 ਹੋਰ ਛੱਡ ਦਈਏ।
ਭਾਜੀ 70 ਦੇ ਵਿੱਚੋਂ 1000 ਰੁਪਈਆ ਛੱਡ ਦਾਂਗੇ।
ਅੱਛਾ।
70 ਚੋਂ ਵੀ।
ਠੀਕ ਆ।
ਹੋਰ 1000 ਛੱਡ ਦਾਂਗੇ।
68,000 ਦੀ ਦੇ ਦੇ।
68,000 ਦੀ ਭਾਜੀ ਹੋਆ ਨਾ ਹੀ ਮਹੀਂ ਦੇਣੀ ਆ।
ਠੀਕ ਆ।
ਤੇ ਜੇ 4 ਦਿਨ ਰਹਿ ਗਈ ਤੇ ਮਹੀਂ 80 ਦੀ ਵੇਚਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਸਿਰਫ ਭਾਜੀ ਮਹੀਂ ਦੁੱਧੋਂ ਵਧਾਉਣ ਵਾਲੀ, ਖਲ ਬੜੀ ਖਾਂਦੀ ਜਾਂਦੀ।
ਹੁਣ ਜਿਹੜੀ ਆ 68,000 ਦੀ ਜਿਹੜੀ ਕਹਿੰਦੇ,
68,000 ਦੀ ਭਾਜੀ ਇਹ ਦੇਣੀ ਏ ਤੇ ਆਹ ਵਾਲੀ ਮੱਝ 88,000 ਦੀ ਦੇਣੀ ਏ।
ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਮਰਜ਼ੀ।
ਮੈਂ ਨਾ ਭਾਜੀ ਨਿੱਕੇ ਨਿੱਕੇ ਮੁੱਲ ਪਾਏ ਆ, ਤਸੱਲੀ ਆਪਣੀ ਕਰੇ ਇੱਥੋਂ ਕੋਈ।